ਕਿ ਜਿਹੜਾ ਆਪਣੀ ਮਰਜ਼ੀ ਨਾਲ ਚੱਲ ਕੇ ਆ ਰਿਹਾ ਨਾ, ਉਹ ਆਪਣੀ ਮਰਜ਼ੀ ਨਾਲ ਹੀ ਚੱਲ ਕੇ ਜਾਏਗਾ। ਉਹਦੇ ਅੰਦਰ ਇੱਕ ਗ੍ਰੈਂਡੀਓਸਿਟੀ ਰਹੇਗੀ, ਮੈਂ ਆਪੇ ਚੱਲ ਕੇ ਆਇਆ। ਸਾਡੇ ਪੇਸ਼ੈਂਟ ਦੀ ਕੀ ਮਜਾਲ ਕਿ ਆਪੇ ਚੱਲ ਕੇ ਆ ਜੇ। ਇਹ ਤੇ ਵੱਖਰੀ ਗੱਲ ਹੈ ਕਿ ਜਦੋਂ ਨਸ਼ਾ ਕਰਦਾ ਨਾ, ਉਹਦਾ ਨਸ਼ਾ ਇੰਨੀ ਜਲਦੀ ਮੈਟਾਬੋਲਾਈਜ਼ ਹੁੰਦਾ ਹੈ ਕਿ ਉਹਨੂੰ ਨਸ਼ਾ ਹੁੰਦਾ ਹੀ ਨਹੀਂ। ਉਹ ਜਿੰਨਾ ਜ਼ਿਆਦਾ ਕਰਦਾ, ਹੋਰ ਜ਼ਿਆਦਾ ਕਰਦਾ, ਹੋਰ ਜ਼ਿਆਦਾ ਮੈਟਾਬੋਲਾਈਜ਼, ਉਹਦਾ ਇੰਨਾ ਜਲਦੀ ਟੁੱਟੀ ਜਾਂਦਾ ਨਸ਼ਾ, ਅਲਕੋਹਲ ਜਿਹੜੀ ਹੈ ਇਨਟੂ ਐਲਡੀਹਾਈਡ, ਕਿ ਉਹ ਅਲਕੋਹਲ ਨੂੰ ਇੰਜੋਏ ਨਹੀਂ ਕਰ ਪਾ ਰਿਹਾ। ਫਿਰ ਉਹ ਹੋਰ ਮਤਲਬ ਬੋਤਲ ਸੁੱਟਦਾ, ਫਿਰ ਦੋ ਬੋਤਲਾਂ ਸੁੱਟਦਾ, ਫਿਰ ਤਿੰਨ ਬੋਤਲਾਂ ਸੁੱਟਦਾ, ਵੀ ਕਿਤੇ ਤੇ ਕੋਈ ਟਿਕ ਜੇ, ਪਰ ਉਹ ਐਲਡੀਹਾਈਡ, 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 ਟੌਕਸਿਸਿਟੀ, ਜ਼ਹਿਰੀਲਾ ਮਾਦਾ ਬਣੀ ਜਾਂਦਾ। ਇੱਕ ਉਹਨੂੰ ਨਸ਼ਾ ਪਚਦਾ ਨਹੀਂ ਪਿਆ, ਇੱਕ ਉਹਨੂੰ ਮਜ਼ਾ ਆਉਂਦਾ ਨਹੀਂ ਪਿਆ, ਇੱਕ ਉਹਦਾ ਐਲਡੀਹਾਈਡ ਬਣੀ ਜਾਂਦਾ, ਜ਼ਹਿਰੀਲਾ ਮਾਦਾ ਬਣੀ ਜਾਂਦਾ। ਉਹ ਇਸ ਹਾਲਤ ਦੇ ਵਿੱਚ ਆਪਣੀ ਵਾਈਫ ਕੋਲੋਂ, ਆਪਣੇ ਬੱਚਿਆਂ ਕੋਲੋਂ, ਆਪਣੀ ਪੇਨ ਕੋਲੋਂ ਤੰਗ ਹੋ ਕੇ ਇੱਕ ਇਲਾਜ ਜਗ੍ਹਾ ਤੇ ਪਹੁੰਚ ਜਾਂਦਾ। ਪਰ ਉੱਥੇ ਜਾ ਕੇ within no time he realizes ਕਿ ਮੈਂ ਇੱਕ ਵਾਰੀ ਤੇ ਯਾਰ ਕਰ ਹੀ ਲੈਣਾ ਸੀ, ਹਾਲੇ ਤਸੱਲੀ ਤੇ ਹੋਈ ਨਹੀਂ, ਪਿਆਸ ਤੇ ਹਾਲੇ ਬੁੱਝੀ ਨਹੀਂ ਸੀ, ਮੈਂ ਕਿਉਂ ਇੱਥੇ ਆ ਗਿਆ? ਉਹਨੂੰ ਫਿਰ ਅਫਸੋਸ ਲੱਗਣ ਲੱਗ ਪੈਂਦਾ ਹੈ। ਫਿਰ ਇੱਕ ਦਿਨ ਉਹ ਪਲਾਨ ਕਰਦਾ ਕਿ ਇੱਥੋਂ ਜਾਣ ਦਾ ਕੀ ਪਲਾਨ ਹੋ ਸਕਦਾ।